ਲੇਕਿਨ ਜੋ ਲੋਕ ਬੀਜੇਪੀ ਨੂੰ ਕਵਰ ਕਰਦੇ ਰਹੇ, ਉਹਨਾਂ ਨੂੰ ਪਤਾ ਹੈ ਕਿ Jeewan Gupta ਜਿਹੜੇ ਨੇ ਉਹ ਕਈ ਸਾਲ ਤੋਂ ਜਿਹੜੇ ਨੇ ਉਹ ਸਰਗਰਮ ਨੇ ਔਰ ਇੱਕ ਜਿਹੜਾ ਕਹਿੰਦੇ ਕਿ ਗਰਾਊਂਡ ਵਰਕਰ ਦੀ ਗੱਲ ਕਰਾਂਗੇ, ਉਹ ਗਰਾਊਂਡ ਵਰਕਰ ਰਹੇ ਨੇ। ਜਦੋਂ ਅਸ਼ਵਨੀ ਜਿਹੜੇ ਬੀਜੇਪੀ ਦੇ ਹੁੰਦੇ ਸੀਗੇ, ਅਸ਼ਵਨੀ ਕੁਮਾਰ ਜਿਹੜੇ ਪ੍ਰੈਜ਼ੀਡੈਂਟ ਸੀਗੇ, ਉਸ ਵੇਲੇ ਉਹਨਾਂ ਦਾ ਜਿਹੜਾ ਹੈ ਬੀਜੇਪੀ ਵਿੱਚ ਕਾਫੀ ਅਹਿਮ ਰੋਲ ਸੀ। ਲੇਕਿਨ ਬਦਲਦੀਆਂ ਜਿਹੜੀਆਂ ਹਾਲਾਤਾਂ ਵਿੱਚ ਜਿਹੜਾ Jeewan Gupta ਨੇ, ਉਹਨਾਂ ਨੇ ਕਦੇ ਇਲੈਕਸ਼ਨ ਤਾਂ ਨਹੀਂ ਲੜੀ, ਲੇਕਿਨ ਉਹਨਾਂ ਨੂੰ ਮੌਕਾ ਜਿਹੜਾ ਉਹ ਦਿੱਤਾ ਗਿਆ। ਸੋ ਜ਼ਰੂਰੀ ਕਿਉਂ ਹੈ? ਕਿਉਂਕਿ ਉੱਥੇ ਜਿਹੜੀ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਦੀ ਲੋਕ ਸਭਾ ਇਲੈਕਸ਼ਨ ਵਿੱਚ ਲੁਧਿਆਣੇ ਵਿੱਚ ਬਹੁਤ ਵਧੀਆ ਪਰਫਾਰਮੈਂਸ ਰਹੀ ਸੀ। ਜਿੱਥੇ ਰਾਜਾ ਵੜਿੰਗ ਜਿਹੜੇ ਉੱਥੋਂ ਜਿੱਤੇ ਸੀ, ਉਹਨਾਂ ਨੇ ਤਿੰਨ ਲੱਖ ਬਾਈ ਹਜ਼ਾਰ ਤੋਂ ਜ਼ਿਆਦਾ ਵੋਟਾਂ ਲਈਆਂ ਸੀ। ਉੱਥੇ ਰਵਨੀਤ ਬਿੱਟੂ ਜਿਹੜੇ ਕਿ ਕਾਂਗਰਸ ਤੋਂ ਹੀ ਜਿਹੜੇ ਆ ਬੀਜੇਪੀ 'ਚ ਗਏ ਸੀ, ਉਹਨਾਂ ਨੇ ਤੀਹ ਹਜ਼ਾਰ ਤੇ ਮਾਫ ਕਰਨਾ ਤਿੰਨ ਲੱਖ ਤੋਂ ਜ਼ਿਆਦਾ ਵੋਟ ਉਹਨਾਂ ਨੇ ਉੱਥੋਂ ਲਈ ਸੀ ਔਰ ਸਿਰਫ ਵੀਹ ਹਜ਼ਾਰ ਨੌ ਸੌ ਬਤਾਲੀ ਵੋਟ ਤੋਂ ਹਾਰੇ ਸੀ। ਸੋ ਨੰਬਰ ਦੋ ਜਿਹੜੇ ਆ ਉਹ ਰਵਨੀਤ ਬਿੱਟੂ ਰਹੇ ਸੀ। ਸੋ ਐਸੇ ਵਿੱਚ ਦੇਖਣ ਵਾਲੀ ਗੱਲ ਹੈ ਕਿ ਆਖਰ ਬੀਜੇਪੀ ਨੇ ਕਿਸ ਰਣਨੀਤੀ ਦੇ ਜਿਹੜਾ ਤਹਿਤ ਹੈ ਉਹਨਾਂ ਨੇ ਜਿਹੜਾ ਹੈ Jeewan Gupta ਨੂੰ ਉਤਾਰਿਆ, ਕਿਉਂਕਿ ਉਸ ਵੇਲੇ ਕਿਹਾ ਜਾ ਰਿਹਾ ਸੀਗਾ ਕਿ ਰਵਨੀਤ ਬਿੱਟੂ ਬਾਹਰੋਂ ਆਏ ਨੇ, ਸੋ ਬੀਜੇਪੀ ਦੇ ਬਹੁਤ ਸਾਰੇ ਜਿਹੜੇ ਨੇਤਾ ਸੀਗੇ ਉਹ ਐਕਟਿਵ ਨਹੀਂ ਸੀਗੇ। ਸੋ ਜਿਹੜਾ ਕਿਹਾ ਜਾਂਦਾ ਕਿ ਬੀਜੇਪੀ ਨੇ ਬਾਹਰੋਂ ਲੋਕ ਇੰਪੋਰਟ ਕੀਤੇ ਆ, ਉਸ ਦਾ ਜਵਾਬ ਦੇਣ ਲਈ ਬੀਜੇਪੀ ਨੇ ਜਿਹੜਾ ਹੈ Jeewan Gupta ਨੂੰ ਟਿਕਟ ਦਿੱਤੀ ਹੈ। ਹੁਣ ਫਾਈਟ ਕਿੰਨੀ ਇੰਪੋਰਟੈਂਟ ਹੈ ਇਸ ਬਾਰੇ ਦੱਸ ਦਈਏ। ਸੰਜੀਵ ਅਰੋੜਾ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਕਈ ਮਹੀਨੇ ਪਹਿਲੇ ਟਿਕਟ ਦੇ ਦਿੱਤੀ ਸੀ, ਪੈਸੇ ਦੀ ਉਹਨਾਂ ਕੋਲ ਕਮੀ ਨਹੀਂ ਹੈ ਔਰ ਜੋ ਉਹਨਾਂ ਨੇ ਆਪਣੀ ਡਿਕਲੇਅਰ ਵੀ ਕੀਤੀਆਂ ਨੇ, ਜਿਹੜੀਆਂ ਅਸੈਟਸ ਡਿਕਲੇਅਰ ਕੀਤੀਆਂ ਨੇ, ਲਗਭਗ ਦੋ ਸੌ ਅਠਾਹਠ ਕਰੋੜ ਰੁਪਏ ਦੀਆਂ ਉਹਨਾਂ ਕੋਲ ਅਸੈਟਸ ਨੇ। ਉਹਨਾਂ ਦਾ ਮੇਨ ਮੁਕਾਬਲਾ ਜਿਹੜੇ ਕਾਂਗਰਸ ਦੇ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਜਿਹੜੇ ਨੇ ਉਹਨਾਂ ਨਾਲ ਹੋਏਗਾ, ਕਿਉਂਕਿ ਭਰਤ ਭੂਸ਼ਣ ਆਸ਼ੂ ਦੀ ਗੱਲ ਕਰੀਏ ਤੇ ਉਹਨਾਂ ਨੇ ਦੋ ਵਾਰ ਇੱਥੋਂ ਇਲੈਕਸ਼ਨ ਜਿੱਤੀ ਹੈ ਲੁਧਿਆਣੇ ਦੀ ਪੱਛਮੀ ਸੀਟ ਤੋਂ। ਔਰ ਜੇ ਗੱਲ ਕਰੀਏ ਕਿ ਦੋ ਵਾਰ ਇਲੈਕਸ਼ਨ ਜਿੱਤਣ ਤੋਂ ਬਾਅਦ ਪਿਛਲੀ ਵਾਰ ਉਹ ਜਿਹੜੀ ਆਮ ਆਦਮੀ ਪਾਰਟੀ ਦੀ ਹਨੇਰੀ ਸੀ ਉਸ ਵਿੱਚ ਉਹ ਜਿਹੜੇ ਆ ਉਹ ਹਾਰ ਗਏ ਸੀ। ਲੇਕਿਨ ਭਰਤ ਭੂਸ਼ਣ ਆਸ਼ੂ ਨੂੰ ਕੋਰਟ ਨੇ ਜਿਹੜਾ ਹੈ ਉਹ ਕਲੀਨ ਚਿੱਟ ਦਿੱਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਦਾਅਵੇਦਾਰੀ ਕਾਫੀ ਸਟਰੋਂਗ ਮੰਨੀ ਜਾ ਰਹੀ ਹੈ। ਜਿੱਥੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਗਰ ਡਿਵੈਲਪਮੈਂਟ ਕਰਨੀ ਹੈ ਤੇ ਫਿਰ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਕਿਉਂਕਿ ਡੇਢ ਸਾਲ ਦਾ ਸਮਾਂ ਬਾਕੀ ਹੈ। ਲੇਕਿਨ ਭਰਤ ਭੂਸ਼ਣ ਆਸ਼ੂ ਕਹਿ ਰਿਹਾ ਕਿ ਜੇ ਉਹ ਉਹਨਾਂ ਨੇ ਕੰਮ ਜੋ ਪਿਛਲੇ ਸਾਲਾਂ 'ਚ ਕੀਤੇ ਆ ਉਸ ਦੇ ਉੱਪਰ ਜਿਹੜਾ ਹੈ ਉਹਨਾਂ ਨੂੰ ਵੋਟ ਦਿੱਤੀ ਜਾਵੇ। ਹੁਣ ਗੱਲ ਕਰਦੇ ਪਰਉਪਕਾਰ ਸਿੰਘ ਘੁੰਮਣ, ਜੋ ਕਿ ਇੱਕ ਪੇਸ਼ੇ ਵਜੋਂ ਇੱਕ ਵਕੀਲ ਨੇ, ਬਹੁਤ ਅੱਛੀ ਉਹਨਾਂ ਦੀ ਇਮੇਜ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਪਰਉਪਕਾਰ ਘੁੰਮਣ ਹੈ ਉਹਨਾਂ ਨੂੰ ਉੱਥੋਂ ਉਤਾਰਿਆ ਔਰ ਜਿਹੜਾ ਸਿੱਖ ਵੋਟਰ ਜਿਹੜਾ ਹੈ ਉਹਨਾਂ ਨੂੰ ਇਸ 'ਚ ਫਾਇਦਾ ਕਾਫੀ ਮਿਲ ਸਕਦਾ, ਕਿਉਂਕਿ ਬਾਕੀ ਕੈਂਡੀਡੇਟ ਦੀ ਗੱਲ ਕਰੀਏ ਜੋ ਨਾਨ ਸਿੱਖ ਨੇ ਉਹ ਪਰਉਪਕਾਰ ਸਿੰਘ ਨੂੰ ਇਸ ਦਾ ਜਿਹੜਾ ਐਡਵਾਂਟੇਜ ਕਾਫੀ ਮਿਲ ਸਕਦਾ। ਲੇਕਿਨ ਜੋ ਹਾਲਾਤ ਉੱਥੇ ਬਣੇ ਹੋਏ ਆ, ਜਿਹੜੀ ਲੜਾਈ ਹੈ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਉੱਥੇ ਜਿਹੜੀ ਜ਼ਿਆਦਾ ਤਿੱਖੀ ਮਿਲੇਗੀ। ਲੇਕਿਨ ਬੀਜੇਪੀ ਦੇ ਕੈਂਡੀਡੇਟ ਨੂੰ ਵੀ ਅਸੀਂ ਹੌਲਾ ਨਹੀਂ ਕਹਿ ਸਕਦੇ, ਕਿਉਂਕਿ ਬੀਜੇਪੀ ਜਿਹੜੀ ਹੈ ਉਹਨਾਂ ਨੇ ਆਲਰੇਡੀ ਇਸ ਚੀਜ਼ ਦੀ ਤਿਆਰੀ ਕਰ ਲਈ ਸੀ ਕਿ ਇਲੈਕਸ਼ਨ ਜਿਹੜੀ ਹੈ ਉਹਨੂੰ ਕਿਵੇਂ ਲੜਨਾ, ਔਰ ਇਸ ਲਈ ਉਹਨਾਂ ਨੇ ਜਿਹੜਾ ਆਪਣੀ ਜਿਹੜੀ ਟੀਮ ਹੈ ਉਹ ਆਲਰੇਡੀ ਉੱਥੇ ਲੁਧਿਆਣੇ ਦੇ ਵਿੱਚ ਉਤਾਰ ਦਿੱਤੀ ਸੀ ਔਰ ਬਹੁਤ ਸਾਰੇ ਜਿਹੜੇ ਜਿਹੜੇ ਬੀਜੇਪੀ ਦੇ ਜਿਹੜੇ ਐਕਸਪੀਰੀਅੰਸ ਲੋਕ ਨੇ ਉਹਨਾਂ ਨੂੰ ਉੱਥੇ ਉਤਾਰਿਆ ਗਿਆ ਤਾਂ ਕਿ ਜਿਹੜਾ ਫਾਈਟ ਜਿਹੜੀ ਹੈ ਉਹਨੂੰ ਜਿਹੜਾ ਹੈ ਉਹਨੂੰ ਅੰਜਾਮ ਤੱਕ ਲੈ ਕੇ ਜਾਏ ਜਾਏ ਕਿਉਂਕਿ ਗੱਲ ਕਰੀਏ ਦੋ ਹਜ਼ਾਰ ਸਤਾਈ ਦੀ, ਲਗਭਗ ਡੇਢ ਸਾਲ ਦਾ ਸਮਾਂ ਬਾਕੀ ਹੈ ਔਰ ਇਹ ਇਲੈਕਸ਼ਨ ਬਹੁਤ ਬਹੁਤ ਅਹਿਮ ਹੋਣ ਵਾਲੀ ਹੈ ਆਮ ਆਦਮੀ ਪਾਰਟੀ ਲਈ। ਉਸ ਤੋਂ ਬਾਅਦ ਜੇ ਗੱਲ ਕਰੀਏ ਤੇ ਭਰਤ ਭੂਸ਼ਣ ਆਸ਼ੂ ਜਿਹੜੇ ਨੇ ਉਹਨਾਂ ਦੀ ਵਾਪਸੀ ਹੋਏਗੀ, ਉਹਨਾਂ ਦੇ ਜ਼ਰੀਏ ਕਾਂਗਰਸ ਵਾਪਸ ਆ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਪਿਛਲੀਆਂ ਬਾਈ ਇਲੈਕਸ਼ਨ ਨਹੀਂ ਲੜਿਆ ਸੀਗਾ, ਲੇਕਿਨ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਹੋਂਦ ਦਿਖਾਉਣ ਲਈ ਉੱਥੇ ਵਧੀਆ ਪਰਫਾਰਮ ਕਰਨਾ ਪਏਗਾ। ਬੀਜੇਪੀ ਪੰਜਾਬ ਦੇ ਵਿੱਚ ਲਗਾਤਾਰ ਪੈਰ ਪਸਾਰ ਰਹੀ ਹੈ ਔਰ ਬੀਜੇਪੀ ਨੂੰ ਲੱਗਦਾ ਹੈ ਕਿ ਜੋ ਆਪਰੇਸ਼ਨ ਸਿੰਦੂਰ ਸੀਗਾ, ਜਿਸ ਤਰ੍ਹਾਂ ਭਾਰਤ ਦੀ ਜਿਹੜੀ ਫੌਜ ਨੇ ਇੱਕ ਜਿਹੜਾ ਹੈ ਪ੍ਰੀਸਾਈਜ਼ ਅਟੈਕ ਕੀਤਾ ਪਾਕਿਸਤਾਨ, ਉਸ ਦਾ ਫਾਇਦਾ ਬੀਜੇਪੀ ਜਿਹੜਾ ਉਹ ਲੈਣ ਦੀ ਕੋਸ਼ਿਸ਼ ਕਰੇਗੀ। ਸੋ ਬੇਹੱਦ ਦਿਲਚਸਪ ਜਿਹੜਾ ਮੁਕਾਬਲਾ ਹੈ, ਜਿਵੇਂ ਤੁਸੀਂ ਕਹਿ ਰਹੇ ਕਿ ਦੋ ਢਾਈ ਹਫ਼ਤੇ ਦਾ ਸਮਾਂ ਹੈ, Jeewan Gupta ਲਈ ਕਾਫੀ ਮੁਸ਼ਕਲ ਹੋਏਗਾ ਕਿ ਉਸ ਇਲਾਕੇ ਦੇ ਵਿੱਚ ਜਾ ਕੇ ਪੂਰੇ ਵੋਟਰਸ ਨੂੰ ਮਿਲਣਾ। ਲਗਭਗ ਇੱਕ ਲੱਖ ਇਕਹੱਤਰ ਹਜ਼ਾਰ ਉੱਥੇ ਵੋਟਰਸ ਨੇ ਔਰ ਉਹਨਾਂ ਤੱਕ ਪਹੁੰਚਣਾ ਅੱਜ ਕੱਲ੍ਹ ਕਿਉਂਕਿ ਸੋਸ਼ਲ ਮੀਡੀਆ ਦਾ ਮਾਧਿਅਮ ਜਿਹੜਾ ਹੈ, ਟੀਵੀ ਦਾ ਮਾਧਿਅਮ ਬਹੁਤ ਸਟਰੋਂਗ ਹੈ, ਸੋ ਉਹ ਫਾਈਟ ਨੂੰ ਕਿਵੇਂ ਕਵਰ ਕਰਨਗੇ ਉਹਨਾਂ ਨੂੰ ਦੇਖਣਾ ਪਏਗਾ, ਕਿਉਂਕਿ ਸੰਜੀਵ ਅਰੋੜਾ ਕਈ ਮਹੀਨਿਆਂ ਤੋਂ ਤਿਆਰੀ ਕਰ ਰਹੇ ਨੇ, ਭਰਤ ਭੂਸ਼ਣ ਆਸ਼ੂ ਉਹਨਾਂ ਦੀ ਉਹ ਸੀਟ ਰਹੀ ਹੈ, ਦੋ ਵਾਰ ਜਿੱਤੇ ਵੀ, ਇੱਕ ਵਾਰ ਹਾਰੇ ਨੇ, ਸੋ ਉਹਨਾਂ ਨੂੰ ਪਤਾ ਹੈ ਕਿ ਇਕੱਲੇ ਇਕੱਲੇ ਵੋਟਰ ਜਿਹੜੇ ਆ ਉਹਨਾਂ ਕੋਲ ਕਿਵੇਂ ਰੀਚ ਕਰਨਾ। ਪਰ ਉਪਕਾਰ ਸਿੰਘ ਘੁੰਮਣ ਉਹ ਵੀ ਲੋਕਲ ਨੇ, ਸੋ ਜਿਹੜਾ ਦਿਲਚਸਪ ਫਾਈਟ ਹੋਏਗੀ, ਲੇਕਿਨ ਇਸ ਫਾਈਟ ਦੀ ਜੋ ਵੀ ਇਸ ਜੇਤੂ ਰਹੇਗਾ ਉਹ ਦੋ ਹਜ਼ਾਰ ਸਤਾਈ ਲਈ ਕਾਫੀ ਐਡਵਾਂਟੇਜ ਉਹਨਾਂ ਨੂੰ ਹੋਏਗੀ, ਕਿਉਂਕਿ ਪਤਾ ਨਹੀਂ ਹੁਣ ਡੇਢ ਸਾਲ 'ਚ ਕਿੰਨੀਆਂ ਬਾਈ ਇਲੈਕਸ਼ਨ ਹੋਰ ਹੋਣਗੀਆਂ, ਲੇਕਿਨ ਇਹ ਬਾਈ ਇਲੈਕਸ਼ਨ ਜਿਹੜੀ ਆਮ ਆਦਮੀ ਪਾਰਟੀ ਉਸ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਔਰ ਇਸ ਲਈ ਪੂਰੀ ਤਾਕਤ ਜਿਹੜੀ ਉਹਨਾਂ ਲਗਾਈ ਹੋਈ ਹੈ। ਕੱਲ੍ਹ ਅਸੀਂ ਦੇਖਿਆ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਦੇ ਨਾਲ ਭਗਵੰਤ ਮਾਨ, ਉਹਨਾਂ ਨੇ ਰੋਡ ਸ਼ੋਅ ਕੱਢਿਆ ਉੱਥੇ ਔਰ ਇਸ ਫਾਈਟ ਨੂੰ ਜਿੱਤਣਾ ਉਹਨਾਂ ਲਈ ਬਹੁਤ ਅਹਿਮ ਅਹਿਮ ਹੋਏਗਾ। ਔਰ ਦੂਸਰੇ ਪਾਸੇ ਕਾਂਗਰਸ ਨੂੰ ਲੱਗ ਰਿਹਾ ਕਿ ਦੋ ਹਜ਼ਾਰ ਸਤਾਈ 'ਚ ਉਹ ਕਾਫੀ ਸਟਰੋਂਗ ਨੇ, ਸੋ ਉਹਨਾਂ ਦੇ ਲਈ ਵੀ ਇੱਕ ਵਕਾਰੀ ਸੀਟ ਹੋਏਗੀ ਤੇ ਲੁਧਿਆਣਾ ਪੱਛਮੀ ਦੀ ਸੀਟ ਜਿੱਤ ਕੇ ਉਹ ਘੱਟੋ ਘੱਟ ਜਿਹੜਾ ਹੈ ਪੰਜਾਬ ਦੇ ਵਿੱਚ ਲੋਕਾਂ ਦੇ ਤੱਕ ਮੈਸੇਜ ਦੇਣ ਔਰ ਆਪਣਾ ਜਿਹੜਾ ਦਬਦਬਾ ਉਹ ਬਣਾਉਣ। ਸੋ ਚਾਰੇ ਕੈਂਡੀਡੇਟ ਜਿਹੜੇ ਅਨਾਉਂਸ ਹੋ ਚੁੱਕੇ ਆ, ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੀ ਪਬਲਿਕ ਹੈ ਉਹ ਕਿਸ ਕੈਂਡੀਡੇਟ ਨੂੰ ਆਸ਼ੀਰਵਾਦ ਦੇਗੀ, ਲੇਕਿਨ ਜਿਸ ਨੂੰ ਵੀ ਆਸ਼ੀਰਵਾਦ ਮਿਲੇਗਾ ਉਸ ਦਾ ਰਾਹ ਦੋ ਹਜ਼ਾਰ ਸਤਾਈ ਲਈ ਕਾਫੀ ਪੱਧਰਾ ਹੋ ਜਾਏਗਾ, ਕਾਫੀ ਫਾਇਦਾ ਉਸ ਪਾਰਟੀ ਨੂੰ ਅੱਗੇ ਜਾ ਕੇ ਜਤਿੰਦਰ ਮਿਲ ਸਕਦਾ।
ਜੀ, ਇੱਕ ਚੀਜ਼ ਹੋਰ ਸਮਝਣੀ ਚਾਹਣਾ, ਇੱਕ ਤਾਂ ਸਮਾਂ ਘੱਟ ਹੈ ਉਹਨਾਂ ਦੇ ਕੋਲੇ, ਉਮੀਦਵਾਰ ਅੱਜ ਐਲਾਨਿਆ, ਔਰ ਦੂਸਰਾ ਇਹ ਕਿ ਜਿਵੇਂ ਕਾਂਗਰਸ ਦੇ ਵਿੱਚ ਆਪਾਂ ਪਿਛਲੇ ਦਿਨੀ ਦੇਖਿਆ ਕਿ ਇੱਕ ਪਾਟੋ ਧੜ ਨਜ਼ਰ ਆ ਰਹੀ ਸੀ, ਜਿਹੜੇ ਪ੍ਰਧਾਨ ਤੇ ਉਮੀਦਵਾਰ ਉਹਨਾਂ ਦੇ ਵਿਚਾਲੇ ਵੀ ਚੰਗੇ ਰਿਸ਼ਤੇ ਨਹੀਂ ਨਜ਼ਰ ਆਏ ਸੀ, ਪਰ ਬੀਤੇ ਦਿਨੀ ਕਾਂਗਰਸ ਇਕੱਠੀ ਹੋ ਗਈ। ਕੀ ਭਾਜਪਾ ਨੂੰ ਵੀ ਇਸ ਤਰ੍ਹਾਂ ਦੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਕਰਨਾ ਪੈ ਸਕਦਾ, ਜਾਂ ਫਿਰ ਉਹ ਸਾਰੇ ਇਕਜੁੱਟ ਨੇ?
ਦੇਖੋ, ਕਾਂਗਰਸ ਦੀ ਕੱਲ੍ਹ ਤਸਵੀਰ ਦੇਖੀ ਕਿ ਜਿਹੜੇ ਪ੍ਰਭਾਰੀ ਸੀਗੇ ਉਹ ਬਕਾਇਦਾ ਉੱਥੇ ਪਹੁੰਚੇ। ਇਸ ਤੋਂ ਇਲਾਵਾ ਜਿਹੜੇ ਟੌਪ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀ ਉਹ ਕੱਲ੍ਹ ਲੁਧਿਆਣੇ ਭਰਤ ਭੂਸ਼ਣ ਆਸ਼ੂ ਦੇ ਨਾਲ ਦਿਖੀ ਔਰ ਜੋ ਮਤਭੇਦ ਕਹੇ ਜਾ ਰਹੇ ਸੀ ਰਾਜਾ ਵੜਿੰਗ ਔਰ ਆਸ਼ੂ ਦੇ, ਉਹ ਵੀ ਕਾਫੀ ਹੱਦ ਤੱਕ ਜਿਹੜੇ ਆ ਉਹ ਤਸਵੀਰ ਦਾ ਜਿਹੜਾ ਹੈ ਉਸਦਾ ਕੁਛ ਨਾ ਕੁਛ ਜਿਹੜੀ ਅੱਗ ਦੇ ਉੱਪਰ ਪਾਣੀ ਪਾਇਆ। ਸੋ ਰਹੀ ਗੱਲ ਬੀਜੇਪੀ ਦੀ, ਬੀਜੇਪੀ ਦੀ ਜਿਹੜੀ ਫਾਈਟ ਹੁੰਦੀ ਹੈ ਉਹ ਬੜੀ ਬੂਥ ਲੈਵਲ ਤੇ ਜਾਂਦੀ ਹੈ ਔਰ ਬੀਜੇਪੀ ਨੇ ਸ਼ੁੱਕਰਵਾਰ ਨੂੰ ਜਿਹੜੇ ਪੰਜ ਮੰਡਲ ਬਣਾਤੇ ਸੀ ਔਰ ਉਹਨਾਂ ਦੇ ਇੰਚਾਰਜ ਆਲਰੇਡੀ ਲਗਾਤੇ ਸੀ। ਇਸ ਵਿੱਚ ਜਿਹੜੇ ਸਾਬਕਾ ਜਿਹੜੇ ਐਮਪੀ ਨੇ ਅਵਿਨਾਸ਼ ਰਾਏ ਖੰਨਾ, ਉਹਨਾਂ ਨੂੰ ਇਸ ਪੂਰੀ ਇਲੈਕਸ਼ਨ ਦਾ ਪ੍ਰਭਾਰੀ ਬਣਾਇਆ ਗਿਆ। ਇਸ ਤੋਂ ਇਲਾਵਾ ਜਿਹੜੇ ਕੇਂਦਰੀ ਮੰਤਰੀ ਵਿਜੇ ਸਾਂਪਲਾ ਰਹਿ ਚੁੱਕੇ ਆ, ਉਹਨਾਂ ਨੂੰ ਜਿਹੜਾ ਹੈ ਸਹਿ ਪ੍ਰਭਾਰੀ ਉੱਥੇ ਜਿਹੜਾ ਹੈ ਲਾਇਆ ਗਿਆ। ਇਸ ਤੋਂ ਇਲਾਵਾ ਮਨੋਰੰਜਨ ਕਾ ਜਲੰਧਰ ਦੇ ਵਿੱਚ ਉਹ ਉਹਨਾਂ ਦੀ ਸਿਆਸਤ ਰਹੀ ਹੈ ਔਰ ਲੁਧਿਆਣੇ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ, ਸ਼ਹਿਰੀ ਵੋਟਰਾਂ ਦੇ ਪਕੜ ਹੈ, ਸੋ ਉਹਨਾਂ ਨੂੰ ਵੀ ਉੱਥੇ ਜਿਹੜਾ ਰਿਸ਼ੀ ਨਗਰ ਮੰਡਲ ਆ ਉਹਦਾ ਇੰਚਾਰਜ ਲਾਇਆ ਗਿਆ। ਇਸ ਤੋਂ ਇਲਾਵਾ ਜਿਹੜੇ ਆ ਵਿਕਰਮਜੀਤ ਸਿੰਘ ਚੀਮਾ ਜਿਹੜੇ ਆ, ਜਿਨ੍ਹਾਂ ਨੇ ਪਿਛਲੀ ਵਾਰ ਇਲੈਕਸ਼ਨ ਲੜੀ ਸੀ ਔਰ ਜਿਹੜਾ ਕਿਹਾ ਜਾ ਰਿਹਾ ਸੀ ਕਿ ਵਿਕਰਮਜੀਤ ਸਿੰਘ ਚੀਮਾ ਨੂੰ ਇਲੈਕਸ਼ਨ ਜਿਹੜੀ ਟਿਕਟ ਮਿਲ ਸਕਦੀ ਹੈ, ਉਹਨਾਂ ਨੂੰ ਵੀ ਉੱਥੇ ਜਿਹੜਾ ਲਗਾਇਆ ਗਿਆ। ਇਸ ਤੋਂ ਇਲਾਵਾ ਅਸ਼ਵਨੀ ਸ਼ਰਮਾ ਜਿਹੜੇ ਪੂਰਵ ਪ੍ਰਧਾਨ ਨੇ, ਅਸ਼ਵਨੀ ਕੁਮਾਰ ਸ਼ਰਮਾ, ਉਹਨਾਂ ਨੂੰ ਵੀ ਜਿਹੜਾ ਭਰਤ ਨਗਰ ਮੰਡਲ ਹੈ ਉਹਦਾ ਇੰਚਾਰਜ ਲਾਇਆ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ ਤੋਂ ਜਿਹੜੀ ਐਮਪੀ ਦੀ ਇਲੈਕਸ਼ਨ ਲੜੇ ਸੀ ਜਗਮੋਹਨ ਰਾਜੂ, ਜਿਹੜੇ ਸਾਬਕਾ ਬਿਊਰੋਕਰੈਟ ਹੈ, ਉਹਨਾਂ ਨੂੰ ਵੀ ਜਿਹੜਾ ਹੈ ਉੱਥੇ ਸ਼ਵੇਤ ਮਲਿਕ ਦੇ ਨਾਲ ਨਾਲ, ਜੋ ਕਿ ਬੀਜੇਪੀ ਦੇ ਵੱਡਾ ਚਿਹਰਾ ਨੇ, ਪ੍ਰਧਾਨ ਵੀ ਰਹਿ ਚੁੱਕੇ ਆ, ਉਹਨਾਂ ਨੂੰ ਵੀ ਉੱਥੇ ਇੰਚਾਰਜ ਲਗਾਇਆ ਗਿਆ ਔਰ ਜਿਹੜੇ ਬੀਜੇਪੀ ਦੇ ਮਹਾਮੰਤਰੀ ਰਕੇਸ਼ ਰਠੌਰ ਹੈ ਉਹ ਵੀ ਇੱਥੇ ਰਹਿਣਗੇ। ਸੋ ਇਸ ਤੋਂ ਇਲਾਵਾ ਕੇਵਲ ਸਿੰਘ ਢਿੱਲੋਂ ਜਿਹੜੇ ਆ, ਜਿਹੜੇ ਕਾਂਗਰਸ ਤੋਂ ਬੀਜੇਪੀ 'ਚ ਗਏ ਸੀ, ਉਹਨਾਂ ਨੂੰ ਐਸਬੀਐਸ ਨਗਰ ਮੰਡਲ ਦਾ ਇੰਚਾਰਜ ਲਾਇਆ ਗਿਆ ਔਰ ਉਹਨਾਂ ਦੇ ਨਾਲ ਜਿਹੜੇ ਸਹਿ ਪ੍ਰਭਾਰੀ ਜਿਹੜੇ ਆ ਉਹਨਾਂ ਨੂੰ ਪਰਮਿੰਦਰ ਬਰਾੜ, ਜੋ ਕਿ ਅਕਾਲੀ ਦਲ ਦਾ ਕਿਸੇ ਵੇਲੇ ਹਿੱਸਾ ਸੀ, ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ। ਇਸ ਤੋਂ ਇਲਾਵਾ ਜਿਹੜੇ ਤੀਕਸ਼ਣ ਸੂਦ ਜਿਹੜੇ ਆ, ਜਿਹੜੇ ਪੰਜਾਬ ਦੇ ਸਾਬਕਾ ਜਿਹੜੇ ਮੰਡਲ ਜਿਹੜੇ ਮੰਤਰੀ ਰਹਿ ਚੁੱਕੇ ਆ, ਉਹਨਾਂ ਨੂੰ ਵੀ ਸੁਭਾਸ਼ ਸ਼ਰਮਾ ਦੇ ਨਾਲ ਨਾਲ ਜ਼ਿੰਮੇਵਾਰੀ ਮਿਲੀ ਹੈ ਕਿ ਉਹ ਇੱਕ ਮੰਡਲ ਨੂੰ ਸੰਭਾਲਣਗੇ। ਸੋ ਕੁੱਲ ਮਿਲਾ ਕੇ ਬੀਜੇਪੀ ਜਿਹੜੀ ਆ ਉਹਨਾਂ ਨੇ ਤਿਆਰੀ ਬਹੁਤ ਦੇਰ ਦੀ ਕੀਤੀ ਸੀ, ਲੇਕਿਨ ਕੈਂਡੀਡੇਟ ਜਿਹੜਾ ਹੈ ਉਸ ਬਾਰੇ ਜਿਹੜੀ ਚਰਚਾ ਹੋ ਰਹੀ ਸੀ ਕਿ ਕੀ ਵਿਕਰਮਜੀਤ ਨੂੰ ਟਿਕਟ ਦਈਏ ਜੋ ਕਿ ਪਿਛਲੀ ਵਾਰ ਇਲੈਕਸ਼ਨ ਜਿਹੜੇ ਉੱਥੋਂ ਲੜੇ ਸੀ, ਜਾਂ Jeewan Gupta ਨੂੰ, ਕਿਉਂਕਿ ਉੱਥੇ ਇਸ ਕਨਸਟੀਚੁਐਂਸੀ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਬੇਸ ਕਾਫੀ ਸਟਰੋਂਗ ਹੈ। ਸੋ ਬੀਜੇਪੀ, ਕਾਂਗਰਸ ਔਰ ਜਿਹੜੇ ਸੰਜੀਵ ਅਰੋੜਾ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਵਿੱਚ ਕੜੀ ਟੱਕਰ ਦੇਖਣ ਨੂੰ ਮਿਲੇਗੀ। ਲੇਕਿਨ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ ਦੇ ਇਕਲੌਤੇ ਸਿੱਖ ਕੈਂਡੀਡੇਟ ਨੇ, ਸੋ ਉਹਨਾਂ ਦੇ ਨਾਲ ਵੋਟਰ ਕਿਵੇਂ ਜੁੜਨਗੇ? ਔਰ ਤੁਸੀਂ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਦਾ ਕੁਝ ਦਿਨ ਪਹਿਲਾਂ ਉੱਥੇ ਧਰਨਾ ਸੀ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਅਜਿਹੀ ਪਾਰਟੀ ਹੈ ਜੋ ਪੰਜਾਬ ਦੀ ਜਿਹੜੀ ਆਪਣੀ ਪਾਰਟੀ ਹੈ ਔਰ ਇਹੋ ਹੀ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਰਿਆਂ ਨੂੰ ਪਰਖ ਕੇ ਦੇਖ ਲਿਆ, ਇੱਕ ਵਾਰ ਵਾਪਸ ਅਕਾਲੀ ਦਲ ਦਾ ਕੈਂਡੀਡੇਟ ਉੱਥੇ ਜਿਤਾਓ ਤਾਂ ਕਿ ਕਿਸੇ ਤਰ੍ਹਾਂ ਜਿਹੜੀ ਹੈ ਅਕਾਲੀ ਦਲ ਦੀ ਵਾਪਸੀ ਹੋਵੇ। ਸੋ ਹਰ ਪਾਰਟੀ ਦੇ ਲਈ ਇਹ ਜਿਹੜੀ ਇਲੈਕਸ਼ਨ ਹੈ ਬਹੁਤ ਅਹਿਮ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਜਿਹੜਾ ਕਹਿੰਦੇ ਹਾਈਵੇ ਆ ਉਹ ਲੁਧਿਆਣੇ ਦੇ ਵਿੱਚੋਂ ਦੀ ਹੋ ਕੇ ਜਾਏਗਾ। ਲੁਧਿਆਣੇ 'ਚ ਇੱਕ ਲੱਖ ਇਕੱਤਰ ਹਜ਼ਾਰ ਵੋਟਰ ਜਿਹੜੇ ਆ ਉਹ ਦੇਖਣਗੇ ਕਿ ਆਖਰ ਕਿਸ ਕੈਂਡੀਡੇਟ ਨੂੰ ਜਿਤਾਉਣਾ ਹੈ ਔਰ ਮੈਸੇਜ ਕਲੀਅਰ ਹੋਏਗਾ, ਕਿਉਂਕਿ ਆਮ ਤੌਰ ਤੇ ਬਾਈ ਇਲੈਕਸ਼ਨ ਹਾਕਮ ਪਾਰਟੀ ਜਿੱਤਦੀ ਹੈ, ਉਹਨਾਂ ਕੋਲ ਸਰਕਾਰੀ ਤੰਤਰ ਹੁੰਦਾ ਔਰ ਬਹੁਤ ਸਾਰੀਆਂ ਰਿਸੋਰਸਸ ਹੁੰਦੀਆਂ, ਲੇਕਿਨ ਆਮ ਆਦਮੀ ਪਾਰਟੀ ਨੂੰ ਵੱਡਾ ਚੈਲੰਜ ਜਿਹੜਾ ਹੈ ਉਹ ਤਿੰਨੇ ਕੈਂਡੀਡੇਟ ਦੇਣਗੇ। ਸੋ ਰਿਜ਼ਲਟ ਤੋਂ ਬਾਅਦ ਪਤਾ ਚੱਲੇਗਾ ਕਿ ਆਖਿਰ ਪੰਜਾਬ ਦੀ ਸਿਆਸਤ ਅਗਲੇ ਡੇਢ ਸਾਲ ਕਿਸ ਪਾਸੇ ਜਿਹੜੀ ਉਹ ਰੁਖ ਕਰੇਗੀ। ਜਤਿੰਦਰ।
ਠੀਕ ਹੈ ਜਗਦੀਪ ਜੀ, ਧੰਨਵਾਦ ਜੁੜਨ ਦੇ ਲਈ। ਤਾਂ ਭਾਜਪਾ ਨੇ ਹੁਣ ਉਮੀਦਵਾਰ ਐਲਾਨ ਦਿੱਤਾ, ਦਿਨ ਬੇਸ਼ੱਕ ਉਹਨਾਂ ਦੇ ਕੋਲੇ ਘੱਟ ਨੇ, ਪਰ ਤਿਆਰੀਆਂ ਜਿਹੜੀਆਂ ਉਹ ਪਹਿਲਾਂ ਤੋਂ ਹੀ ਸ਼ੁਰੂ ਹੋ ਚੁੱਕੀਆਂ ਸੀ। ਪਰ ਇੰਨੇ ਦਿਨਾਂ ਦੇ ਵਿੱਚ ਕੀ ਉਹ ਸਾਰੇ ਲੋਕਾਂ ਤੱਕ ਪਹੁੰਚ ਬਣਾ ਸਕਣਗੇ, ਔਰ ਉਸ ਤੋਂ ਬਾਅਦ ਫਿਰ ਜਦੋਂ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ ਉਦੋਂ ਕੀ ਬੀਜੇਪੀ ਦੇ ਹੱਕ ਦੇ ਵਿੱਚ ਪੈਂਦੀਆਂ, ਕਾਂਗਰਸ ਦੇ ਹੱਕ ਦੇ ਵਿੱਚ, ਆਮ ਆਦਮੀ ਪਾਰਟੀ ਜਾਂ ਫਿਰ ਅਕਾਲੀ ਦਲ ਦੇ ਹੱਕ ਦੇ ਵਿੱਚ ਪੈਂਦੀਆਂ, ਇਹ ਜ਼ਰੂਰ ਦੇਖਣਾ ਅਹਿਮ ਹੋਏਗਾ। ਔਰ ਜਦੋਂ ਨਤੀਜੇ ਆਉਣਗੇ ਤਾਂ ਉਦੋਂ ਪਤਾ ਲੱਗ ਜਾਏਗਾ ਕਿ ਕੌਣ ਕਿਸ ਦੇ ਦਿਲਾਂ ਦੇ ਵਿੱਚ ਵਸਿਆ ਔਰ ਕਿਸ ਦੀਆਂ ਗੱਲਾਂ ਦੇ ਉੱਤੇ ਲੋਕਾਂ ਦੇ ਵੱਲੋਂ ਭਰੋਸਾ ਜਿਹੜਾ ਉਹ ਜਤਾਇਆ ਗਿਆ। ਤਾਂ ਸੰਜੀਵ ਅਰੋੜਾ ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਕਾਫੀ ਸਮਾਂ ਪਹਿਲਾਂ, ਤੇ ਭਾਰਤ ਭੂਸ਼ਣ ਆਸ਼ੂ, ਇਹਨਾਂ ਨੂੰ ਵੀ ਕਾਫੀ ਸਮਾਂ ਮਿਲਿਆ, ਪ੍ਰਚਾਰ ਕੀਤਾ ਇਹਨਾਂ ਨੇ ਖੁੱਲ੍ਹ ਕੇ, ਔਰ ਲੁਧਿਆਣਾ ਦੇ ਨਾਲ ਸੰਬੰਧਿਤ ਹੋਣ ਕਰਕੇ ਫਾਇਦਾ ਵੀ ਹੈ। ਪਰ ਉਪਕਾਰ ਸਿੰਘ ਲੁਧਿਆਣਾ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਵੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨ ਦਿੱਤਾ ਗਿਆ ਸੀ ਤੇ ਬੀਜੇਪੀ ਦੇ ਵੱਲੋਂ ਹੁਣ Jeewan Gupta ਨੂੰ ਉਮੀਦਵਾਰ ਐਲਾਨਿਆ ਗਿਆ। ਤਾਂ ਪੰਜਾਬ